ਦਰਸ਼ਨ ਸਿੰਘ ਲਾਡੀ ਸੁਭਾ ਪ੍ਰਧਾਨ ਟੋਲਵਾ ਬਰਕਾ ਨੇ ਪੰਜਾਬ ਅੱਜ ਅਸੀਂ ਲਾਡੋਵਾਲ ਟੋਲਵਾ ਜਿਹੜਾ ਕਰਮਚਾਰੀਆਂ ਨੇ ਤਾਕਾਸ਼ਾਹੀ ਸ਼ੋਸ਼ਣਾ ਤੇ ਗੁੰਡਾਗਰਦੀ ਬਰਕਾ ਤੇ ਹੋ ਰਹੀ ਆ ਉਹ ਉੱਥੇ ਇਨਸਾਫ ਲੈਣ ਲਈ ਅਸੀਂ ਕਿਰਤ ਕਾਨੂੰਨ ਲਾਗੂ ਕਰਾਉਣ ਲਈ ਘਟੋ ਘਟ ਮਿਨਿਮਮ ਵੇਜ ਆ PF ESI ਬੈਲਫੇਅਰ ਵਰਗਿੰਗ ਜਿਹੜੀਆਂ ਕਿਰਤੀ ਲੋਕਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਨੇ ਉਹਨਾਂ ਨੂੰ ਲਾਗੂ ਕਰਾਉਣ ਲਈ ਅੱਜ ਅਸੀਂ ਟੋਲ ਪਲਾਜ਼ਾ ਨੂੰ ਫ੍ਰੀ ਕਰ ਰਹੇ ਹਾਂ ਮਿੱਥੇ ਸਮੇਂ ਲਈ ਵਾਕੀ ਜੇਕਰ ਸਾਡੀ ਅੱਜ ਇੱਥੇ ਪ੍ਰਸ਼ਾਸਨ ਦੇ ਰਾਹੀਂ ਕੋਈ ਮਸਲਾ ਹੱਲ ਹੁੰਦਾ ਤਾਂ ਠੀਕ ਆ ਜੇਕਰ ਨਹੀਂ ਕੋਈ ਮਸਲਾ ਹੱਲ ਹੁੰਦਾ ਤਾਂ ਅਸੀਂ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਸਖਤ ਐਕਸ਼ਨ ਲੈ ਕੇ ਪੰਜਾਬ ਦੇ ਜਿੰਨੇ ਵੀ 54 ਟੋਲ ਪਲਾਜ਼ੇ ਨੇ ਸਾਰੇ ਟੋਲ ਪਲਾਜ਼ਾ ਨੂੰ ਬੰਦ ਕਰਕੇ ਅਸੀਂ ਵੱਡਾ ਐਕਸ਼ਨ ਲੇਖਾਂਗੇ ਕੱਲੇ ਟੋਲ ਪਲਾਜ਼ਾ ਨੂੰ ਫ੍ਰੀ ਨਹੀਂ ਕਰਾਂਗੇ ਅਸੀਂ ਅਸੀਂ ਟੋਲ ਪਲਾਜ਼ਾ ਜਿਹੜਾ ਇੱਥੇ ਹੱਲ ਨਹੀਂ ਹੁੰਦਾ ਤਾਂ ਸਾਰੇ ਪੰਜਾਬ ਦੇ ਵਿੱਚ ਸਾਰੇ ਰ ਕੰਮ ਵੀ ਲਾਇਆ ਜਾਂਦਾ ਕਿੰਨੇ ਸਮੇਂ ਤੋਂ ਜਿਹੜੀ ਮੀਟਿੰਗ ਚੱਲ ਰਹੀ ਹੈ ਤੁਹਾਡੀ ਕਿੰਨਾ ਕ ਸਮਾਂ ਹੋ ਗਿਆ ਮੀਟਿੰਗ ਤਾਂ ਤੇ ਲਗਾਤਾਰ ਸਾਨੂੰ 1.5 ਸਾਲ ਤੋਂ ਜਿਹੜਾ ਹੈਗਾ ਲਗਾਤਾਰ ਚੱਲ ਹੀ ਰਿਹਾ ਸਾਡੇ ਕਿਤੇ ਵਰਕਰ ਦੀਆਂ ਲੱਤਾਂ ਵੀ ਟੁੱਟੀਆਂ ਆਨ ਡਿਊਟੀ ਦੇ ਪਰ ਉਹਨੂੰ ਵੀ ਕੋਈ ਜਿਹੜਾ ਇੱਥੇ ਸਹੂਲਤ ਮੁਆਵਜ਼ਾ ਨਹੀਂ ਦਿੰਦਾ ਅਜੇ ਤੱਕ ਅਸੀਂ ਬਾਰੀ-ਬਾਰੀ ਬੇਨਤੀਆਂ ਕੀਤੀਆਂ ਪ੍ਰਸ਼ਾਸਨ ਨੂੰ ਵੀ ਜਾਣੂ ਕਰਵਾਇਆ ਕੰਪਨੀ ਦੇ ਟੌਪ ਮੈਨੇਜਮੈਂਟ ਨੂੰ ਵੀ ਜਾਣੂ ਕਰਵਾਇਆ ਲਗਾਤਾਰ 1.5 ਸਾਲ ਤੋਂ ਅਸੀਂ ਇਹਨਾਂ ਨੂੰ ਪੀਲਾ ਕਰਦੇ ਆ ਰਹੇ ਹਾਂ ਕਿ ਕਿਰਤ ਕਾਨੂੰਨ ਲਾਗੂ ਕਰੋ ਬਟ ਕੰਪਨੀ ਦੀ ਜਿਹੜੀ ਆਪਣੀ ਪਾਵਰ ਆ ਜਿਹੜੀ ਰਸੂਕਦਾਰ ਕੰਪ ਚਾਰੀਆਂ ਨੇ ਹਮੇਸ਼ਾ ਹੀ ਦਬਾ ਦਿੱਤਾ ਜਾਂਦਾ ਕਿੰਨੇ ਕੰਮ ਪਲਾਈ ਜਿਹੜੇ ਕੰਮ ਕਰਦੇ ਨੇ ਇੱਥੇ ਜਿਹੜੇ ਹੈਗੇ ਨੇ ਫਿਲਹਾਲ ਤਾਂ 80 ਵਰਕਰ ਕੰਮ ਕਰਦੇ ਨੇ ਪਰ 250 ਪਲੱਸ ਵਰਕਰ ਇੱਥੇ ਆਣਾ ਬਣਦਾ ਇਹਨਾਂ ਨੇ ਇੱਕ ਇੱਥੇ ਗੁੰਡਾ ਟਾਈਪ ਦਾ ਇੱਕ ਰਾਠੀ ਨਾਮ ਦੀ ਸਕਿਉਰਿਟੀ ਏਜੰਸੀ ਪ੍ਰਾਈਵੇਟ ਰੱਖੀ ਹੋਈ ਆ ਜਿਸ ਦਾ ਕੋਈ ਆਧਾਰ ਨਹੀਂ ਜਿਸ ਦਾ ਕੋਈ ਸਰਕਾਰ ਨਾਲ ਕੋਈ ਨੈਸ਼ਨਲ ਹਾਈਵੇ ਟਾਉਟ ਆਫ ਇੰਡੀਆ ਨਾਲ ਕੋਈ ਐਗਰੀਮੈਂਟ ਨਹੀਂ ਉਹ ਸਿਰਫ ਦਬਾਅ ਪਾਉਣ ਵਾਸਤੇ ਸਾਡੇ ਪੰਜਾਬ ਦੇ ਲੋਕਾਂ ਦੇ ਨੌਜਵਾਨਾਂ ਦੇ ਉੱਤੇ ਪ੍ਰੈਸ਼ਰ ਬਣਾ ਕੇ ਤੁਸੀਂ ਕਰਦੇ ਹੋ ਸਾਰਾ ਕੁਝ ਜਿਹੜੀ ਗੁੰਡਾਗਰਦੀ ਵਗੈਰਾ ਹੁੰਦੀ ਹੈ ਨਹੀਂ ਦੇਖੋ ਜੀ ਇੱਕ ਵਰਕਰ ਨੂੰ 1200 ਲਾ ਕਹਿੰਦਾ ਕਿ 22000 ਰੁਪਏ ਤੁਸੀਂ ਦੇਣੀ ਆ ਘੱਟੋ ਘਾਟ 8 ਘੰਟੇ ਡਿਊਟੀ ਲੈਣੀ ਆ ਪੀਐਫੀ ਐਸਆਈ ਬੈਨੇਫੀਟ ਦੇਣਾ ਇਹ ਸਾਰੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ ਤੇ 12000 ਚ 10000 ਚ ਕੰਮ ਕਰਾਇਆ ਜਾ ਰਿਹਾ ਗੁੰਡਾ ਕਰਦੀ ਅਸੀਂ ਕਰ ਰਹੇ ਜਾਂ ਇਹ ਕਰ ਰਹੇ ਨਹੀਂ ਮੰਗਾ ਕੀ ਨਹੀਂ ਤੁਹਾਡੀ ਮੰਗਾ ਸਾਡੀਆਂ ਕਿਰਤ ਕਾਨੂੰਨ ਮਿਨਿਮਮ ਵੇਜ ਸੈਂਟਰ ਲਾਜ ਦੇ ਰਿਗਾਰਡਿੰਗ ਪੀਐਫੀ ਐਸਆਈ ਵੈਲਫੇਅਰ ਸਹੂਲਤਾਂ ਵਰਕਰਾਂ ਦੀ ਜਿਹੜੀ ਕਮੀ ਆ ਉਹਨੂੰ ਪੂਰਾ ਕੀਤਾ ਜਾਵੇ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਪੈਲ ਦੇ ਆਧਾਰ ਤੇ ਇਸ ਪਲਾਜੇ ਉੱਤੇ ਰੋਜ਼ਗਾਰ ਦਿੱਤਾ ਜਾਵੇ ਅਸੀਂ ਇਸ ਪਲਾਜੇ ਦੀ ਗੱਲ ਨਹੀਂ ਕਰਦੇ ਅਸੀਂ ਪੰਜਾਬ 7 ਕਿਲੋਮੀਟਰ ਦੇ ਦਾਰੇ ਵਿੱਚ ਰਹਿਣ ਵਾਲੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਅੱਜ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ ਨਸ਼ਿਆਂ ਦੇ ਪਾਸੇ ਤੁਰ ਰਹੇ ਆ ਬਾਹਰ ਜਿਹੜਾ ਹੈਗਾ ਮੂਵ ਕਰ ਰਿਹਾ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਨੌਜਵਾਨਾਂ ਦੇ ਲਈ ਚੰਗੇ ਕਦਮ ਚੱਕ ਰਹੇ ਆ ਪਰ ਆ ਕੀ ਨੌਜਵਾਨਾਂ ਨੂੰ ਇਥੇ ਨੌਕਰੀਆਂ ਤੋਂ ਹਟਾਉਣਾ ਧੱਕੇਸ਼ਾਹੀ ਗੁੰਡਾਗਰਦੀ ਕਰਨੀ ਕਰ ਨਹੀਂ ਲੋਕ ਕੰਮ ਕਰ ਰਹੇ ਨੇ ਬਾਹਰਲੇ ਕਰ ਰਹੇ ਆ ਅਸੀਂ ਕਹਿੰਦੇ ਕਰੋ ਠੀਕ ਹੈ ਮੈਨੇਜਮੈਂਟ ਚ ਰੱਖੋ ਅਸੀਂ ਇਹ ਨਹੀਂ ਕਹਿੰਦੇ ਵੀ ਬਾਹਰਲੇ ਬੰਦੇ ਪਰ ਕੰਮ ਤੋਂ ਕੰਮ 80% ਤਾਂ ਪੰਜਾਬ ਦੇ ਰੋਜ਼ਗਾਰ ਮਿਲੇ ਇੱਥੇ ਤਾਂ 20% ਪੰਜਾਬ ਦੇ ਨੇ 80% ਬਾਹਰ ਦੇ ਨੇ ਅਸੀਂ ਆਪਣਾ ਐਜੀਟੇਸ਼ਨ ਫੰਡਮੈਂਟਲ ਰਾਈਟ ਆ ਸਾਡਾ ਅਧਿਕਾਰ ਆ ਅਸੀਂ ਕਰ ਰਹੇ ਆ ਜੇਕਰ ਨਹੀਂ ਹੁੰਦੀਆਂ ਫਿਰ ਸਾਡਾ ਤਾਂ ਹੱਕ ਆ ਅਸੀਂ ਆਪਣੇ ਹੱਕ ਲਈ ਜੇਲਾਂ ਥਾਣੇ ਕਚੇਰੀਆਂ ਸਾਨੂੰ ਕਿਸੇ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ ਕਿ ਸਾਡੇ ਤੇ ਪਰਚੇ ਹੁੰਦੇ ਨੇ ਜਾਂ ਸਾਨੂੰ ਜੇਲਾਂ ਚ ਧੱਕਿਆ ਜਾਂਦਾ ਅਸੀਂ ਆਪਣੇ ਹੱਕਾਂ ਲਈ ਆਪਣੇ ਪਰਿਵਾਰ ਪਾਲਣੇ ਨੇ ਜੇ ਸਾਡੀ ਰੋਜੀ ਰੋਟੀ ਜਾਂਦੀ ਆ ਖੁਸ਼ਦੀ ਐਤੋਂ ਤਾਂ ਅਸੀਂ ਉਹਦੇ ਲਈ ਕੁਝ ਵੀ ਕਰਨ ਨੂੰ ਤਿਆਰ ਆ ਅਸੀਂ ਐਜੀਟੇਸ਼ਨ ਕਰਾਂਗੇ ਸੰਘਰਸ਼ ਕਰਾਂਗੇ ਸ਼ਾਂਤੀਪੂਰਵ ਤਰੀਕੇ ਨਾਲ ਕਰਾਂਗੇ ਪ੍ਰਸ਼ਾਸਨ ਨੂੰ ਵੀ ਜਾਣੂ ਕਰਾਇਆ ਤੇ ਸਾਰੇ ਮੀਡੀਆ ਰਾਹੀਂ ਵੀ ਵੀਰਾਂ ਦੀ ਸਪੋਰਟ ਨਾਲ ਸਾਰੇ ਚੈਨਲਾਂ ਰਾਹੀਂ ਵੀ ਸਾਰੇ ਕਿਤੇ ਖਬਰ ਪਹੁੰਚੀ ਆ ਪਰ ਜਿਹੜੀ ਜੂ ਆ ਉਹ ਸਰਕਦੀ ਨਜ਼ਰ ਨਹੀਂ ਆ ਰਹੀ ਹੈਗੀ ਇੱਥੋਂ ਦੀ ਟੋਲ ਦੀ ਮੈਨੇਜਮੈਂਟ ਦੇ ਓਕੇ